ਹਾਂਜੀ, Trend Boutique Kapurthala ਨੂੰ ਕਰੋ ਸ਼ੇਅਰ, ਸਬਸਕ੍ਰਾਈਬ, ਲਾਈਕ। ਆ ਮੈਂ ਇੱਕ ਤੁਹਾਨੂੰ ਦੁਪੱਟੇ ਓਨਲੀ ਦਿਖਾ ਰਹੀ ਹਾਂ ਖੋਲ੍ਹ ਕੇ। ਦੇਖੋ ਦੁਪੱਟੇ, ਤੇ ਦੁਪੱਟਿਆਂ ਦਾ ਬੁੱਕਲ ਮਾਰ ਕੇ ਤੁਸੀਂ ਦੇਖ ਸਕਦੇ ਆ ਕਿੰਨੇ ਸੋਹਣੇ ਲੱਗਦੇ ਆ। ਦੇਖੋ ਜੀ, ਤੇ ਦੁਪੱਟੇ ਦੀ ਕਰਾਰੀ ਦੇਖੋ। ਠੀਕ ਹੈ ਜੀ, ਇਸ ਤਰ੍ਹਾਂ ਵਾਈਟ ਬਾਟਮ ਦੁਪੱਟਾ ਇਸ ਤਰ੍ਹਾਂ ਸਾਡੇ ਕੋਲ ਤੁਸੀਂ ਲੈ ਸਕਦੇ ਆ। ਤੇ ਆਪਾਂ ਤੁਹਾਨੂੰ ਵੀਡੀਓ ਵੀ ਪਾਵਾਂਗੇ, ਪਰ ਕਈਆਂ ਨੂੰ ਇਹਦਾ ਖੋਲ੍ਹ ਕੇ ਦਿਖਾਓ, ਤੇ ਇਸ ਕਰਕੇ ਹੁਣ ਖੋਲ੍ਹ ਕੇ। ਇਹ ਕਰੀਮ ਸ਼ੇਡ ਆ, ਅਲੱਗ-ਅਲੱਗ ਤਰ੍ਹਾਂ ਦੇ ਕਲਰ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਮੰਨ ਲਓ ਜਿਵੇਂ ਹੁਣ ਸੂਟ ਪਲੇਨ ਦਾ ਬਹੁਤ ਟ੍ਰੈਂਡ ਆ, ਲੇਸ ਨਾਲ ਡਿਜ਼ਾਈਨ ਕਰਦੇ ਆ। ਇਸ ਤਰ੍ਹਾਂ ਇਹਦੀ ਕਰਾਰੀ ਵੀ ਦੇਖ ਲਓ, ਇਹ ਵੀ ਬਹੁਤ ਸੋਹਣੀ ਲੱਗਦੀ। ਇਹ ਕਰੀਮ ਸ਼ੇਡ ਆ, ਕਰੀਮ ਵਾਈਟ, ਜਿੱਦਾਂ ਮੰਨ ਲਓ ਕਲਰ ਆ ਜਾਂਦੇ ਆ ਉਹਨਾਂ 'ਚ ਆਹ ਚੀਜ਼ਾਂ ਜਿੱਦਾਂ ਥੋੜ੍ਹੀਆਂ ਚੇਂਜ ਹੋ ਜਾਂਦੀਆਂ, ਪਰ ਆ ਜਾਂਦੇ ਆ। ਤੇ ਵਾਈਟ, ਕਰੀਮ, ਇਹ ਕੋਈ ਵੀ ਏਜ ਦਾ ਨਹੀਂ ਹੁੰਦਾ, ਕੋਈ ਵੀ ਏਜ ਇਹਦੇ ਵਿੱਚ ਨਹੀਂ ਹੁੰਦੀ ਲਿਮਟਿਡ, ਕੋਈ ਵੀ ਪਾ ਸਕਦਾ, ਕੁੜੀਆਂ ਵੀ ਪਾ ਸਕਦੀਆਂ। ਸਕੂਲ 'ਚ ਡੇਲੀ ਵੀਅਰ, ਆਫਿਸ, ਕੋਈ ਵੀ ਇਹਨਾਂ ਨੂੰ ਵੇਅਰ ਕਰ ਸਕਦਾ। ਇਹ ਗਰਮੀਆਂ ਦੇ ਵਿੱਚ ਬਹੁਤ ਕੂਲ ਚੀਜ਼ਾਂ ਨੇ। ਇਹ ਦੇਖੋ, ਇਹ ਦੁਪੱਟੇ ਆ, ਤੁਸੀਂ ਦੁਪੱਟੇ ਨਾਲ ਬਹੁਤ ਆਰਾਮ ਨਾਲ ਇਸ ਤਰ੍ਹਾਂ ਵੇਅਰ ਕਰ ਸਕਦੇ। ਗੁਰਦੁਆਰਾ ਸਾਹਿਬ ਵਾਸਤੇ ਤਾਂ ਇਹ ਸਭ ਬੈਸਟ ਆ, ਬਹੁਤ ਸੋਹਣੀਆਂ ਚੀਜ਼ਾਂ। ਕਲਰ ਵਾਲੇ ਵੀ ਆਪਾਂ ਲੈ ਕੇ ਆਵਾਂਗੇ। ਤੇ ਇਹਨਾਂ ਦੇ ਅਲੱਗ-ਅਲੱਗ ਹੀ ਡਿਜ਼ਾਈਨ ਆ, ਅਲੱਗ-ਅਲੱਗ ਕਲਰ ਆ। ਇਸ ਤਰ੍ਹਾਂ ਦੇ ਬਹੁਤ ਦੁਪੱਟੇ ਤੁਹਾਨੂੰ ਮਿਲ ਜਾਣਗੇ। ਇਸ ਤਰ੍ਹਾਂ ਦੀਆਂ ਬਾਟਮ ਮਿਲ ਜਾਣਗੀਆਂ। ਦੇਖੋ ਬਾਟਮ ਦਾ ਡਿਜ਼ਾਈਨ, ਤੇ ਸੂਟ ਦੇ ਡਿਜ਼ਾਈਨ ਤੁਸੀਂ ਕਰਾ ਸਕਦੇ ਹੋ। ਠੀਕ ਹੈ, ਇਸ ਤਰ੍ਹਾਂ ਦੇ ਜੇਕਰ ਸੂਟ ਤੁਸੀਂ ਕੰਟਰਾਸਟ ਕਰ ਸਕਦੇ ਹੋ। ਜਿਵੇਂ ਸਾਡੇ ਕੋਲ ਸਟਿਚ ਸੂਟ ਹੈ ਕਸਟਮਰ ਦਾ, ਇਹਦੇ ਨਾਲ ਤੁਸੀਂ ਦੇਖੋ ਕਲਰ ਕੰਟਰਾਸਟ ਕਰ ਸਕਦੇ ਹੋ, ਕੋਈ ਵੀ ਲੈ ਸਕਦੇ ਹੋ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਵਾਸਤੇ ਸਾਡੇ ਚੈਨਲ Trend Boutique Kapurthala ਨੂੰ ਕਰੋ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਜੀ। ਇੰਸਟਾਗ੍ਰਾਮ ਤੇ ਫੋਲੋ ਕਰੋ। ਸਾਰਿਆਂ ਨੂੰ thank you, bye bye.